ਸੱਚੀ ਦਰਗਹਿ ਜਾਏ ਸੱਚਾ ਪਿੜ ਮੱਲਿਆ। ਤਨ ਪਰਸੀਐ ਗੁਰੂ ਕੈ, ਜਨਮ ਮਰਨ ਦੁਖ ਜਾਏ।
ਗੋਲਡ ਵਿੱਚ ਜੁੜ ਬੈਠੀ ਗੁਰੂ ਸਵਾਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਸਾਹਿਬ ਸਤਿਗੁਰੂ ਸ੍ਰੀ ਗੁਰੂ ਨਾਨਕ ਦੇਵ ਪਾਤਸ਼ਾਹ ਜੀ, ਇਹ ਸਮੁੱਚੀ ਕਾਇਨਾਤ ਦੇ ਮਾਲਕ ਹਰੀ ਰੂਪ, ਜਿਨ੍ਹਾਂ ਦਾ ਜੋਤੀ ਜੋਤ ਗੁਰਪੁਰਬ ਆਪਾਂ ਅੱਜ ਮਨਾ ਰਹੇ। ਸਤਿਗੁਰ ਦੀ ਪਵਿੱਤਰ ਗੁਰਬਾਣੀ, ਜਿੱਥੇ ਭੱਟਾਂ ਨੇ ਸਤਿਗੁਰੂ ਜੀ ਦੀ ਬਹੁਤ ਵੱਡੀ ਉਸਤਤ ਕੀਤੀ, ਉਹ ਉਸਤਤ ਸਤਿਗੁਰਾਂ ਦੀ ਕੀਰਤੀ ਕਰਨ ਦਾ ਢੰਗ, ਉਸੇ ਤਰਜ਼ ਤੇ ਗੁਰੂ ਸਾਹਿਬ ਜੀ ਦੇ ਦੂਸਰੇ ਗੁਰੂ ਸਾਹਿਬਾਨ ਨੇ ਵੀ ਸਤਿਗੁਰਾਂ ਦੇ ਪਰਥਾਏ ਬਹੁਤ ਅਮੋਲਕ ਬਚਨ ਗੁਰਬਾਣੀ ਦੇ ਰੂਪ ਦੇ ਵਿੱਚ ਸਤਿਗੁਰੂ ਜੀ ਨੇ ਅੰਕਿਤ ਕੀਤੇ। ਇੱਕ ਪਵਿੱਤਰ ਗੁਰਬਾਣੀ ਜਿੱਲੇ ਆਪਾਂ ਸ਼ਬਦ ਪੜ੍ਹਦੇ ਹਾਂ, ਗੁਰੂ ਨਾਨਕ ਦੇਵ ਪਾਤਸ਼ਾਹ ਹੈ ਕਿ ਗੁਰੂ ਨਾਨਕ ਦੇਵ ਪਾਤਸ਼ਾਹ ਹਰੀ ਦਾ ਰੂਪ ਧਾਰਨ ਕਰਕੇ ਇਸ ਧਰਤੀ ਤੇ ਆਏ। ਗੁਰੂ ਨਾਨਕ ਨਾਨਕ ਹਰ ਸੋਈ। ਗੁਰੂ ਪੰਜਮ ਪਾਤਸ਼ਾਹ ਕਹਿੰਦੇ ਗੁਰੂ ਨਾਨਕ ਦੇਵ ਪਾਤਸ਼ਾਹ ਹਰੀ ਦਾ ਰੂਪ ਧਾਰਨ ਕਰਕੇ ਇਸ ਧਰਤੀ ਤੇ ਆਏ। ਤੇ ਸਤਿਗੁਰੂ ਜੀ ਕਿਰਪਾ ਕਰਨ ਸਾਨੂੰ ਸਾਰਿਆਂ ਨੂੰ ਇਹ ਜੁਗਤੀਆਂ ਬਿਰਤੀਆਂ ਪਵਿੱਤਰ ਗੁਰਬਾਣੀ ਦੇ ਵਿੱਚ ਦੱਸੀਆਂ ਸੀ, ਇਹ ਸਾਰੀਆਂ ਸਾਡੇ ਹਿਰਦਿਆਂ ਵਿੱਚ ਵਾਸਾ ਕਰ ਲੈਣ। ਇੰਨੀ ਬੇਨਤੀ ਕਰਕੇ ਤੁਹਾਡਾ ਸਾਰਿਆਂ ਦਾ ਹੀ ਫਿਰ ਦਿਲ ਦੀਆਂ ਡੂੰਘਾਈਆਂ ਤੋਂ ਬਹੁਤ ਧੰਨਵਾਦ।
ਜਿਸ ਪਾਸ ਬੈਠਿਆ ਸੋਹੀਐ, ਸਭਨਾ ਦਾ ਵੇਸਾਹੋ। ਜਿਸ ਪਾਸ ਬੈਠਿਆ ਸੋਹੀਐ, ਸਭਨਾ ਦਾ ਵੇਸਾਹੋ। ਸਤਨਾਮ ਸ੍ਰੀ ਵਾਹਿਗੁਰੂ ਜੀ।
ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਵਿੱਤਰ ਗੋਦ ਵਿੱਚ ਗੁਰੂ ਨਾਨਕ ਪਾਤਸ਼ਾਹ ਦਾ ਜੋਤੀ ਜੋਤ ਸਮਾਗਮ ਨੂੰ ਮਨਾਉਣ ਆਈ ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀ, ਫਤਿਹ ਅਰਜ਼ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਇਸ ਸਥਾਨ ਤੇ ਸਾਡੀ ਕੌਮ ਦੇ ਪ੍ਰਧਾਨ ਸਾਹਿਬ ਐਡਵੋਕੇਟ ਸਰਦਾਰ ਹਰਜਿੰਦਰ ਸਿੰਘ ਜੀ ਧਾਮੀ ਸਾਹਿਬ ਉਚੇਚੇ ਸਾਡੇ ਵਿੱਚ ਆਏ ਨੇ। ਮੈਂ ਆਪਣੇ ਵੱਲੋਂ, ਆਪਣੇ ਜ਼ਿਲ੍ਹੇ ਦੀਆਂ ਸੰਗਤਾਂ ਵੱਲੋਂ, ਸ਼੍ਰੋਮਣੀ ਅਕਾਲੀ ਦਲ ਵੱਲੋਂ ਉਹਨਾਂ ਨੂੰ ਜੀ ਆਇਆਂ ਕਹਿੰਦੇ ਹਾਂ। ਕੀਤੀ ਜਾਵੇ ਜਿਨ੍ਹਾਂ ਦੀਆਂ ਜ਼ਮੀਨਾਂ ਤਬਾਹ ਹੋ ਗਈਆਂ ਨੇ। ਅਜਿਹੀਆਂ ਗੱਲਾਂ ਹੌਲੀ ਹੌਲੀ ਤੁਹਾਡੇ ਨੋਟਿਸ ਵਿੱਚ ਵੀ ਲੈ ਆਵਾਂਗੇ, ਪ੍ਰਧਾਨ ਸਾਹਿਬ ਦੇ ਨੋਟਿਸ ਵਿੱਚ ਵੀ ਲੈ ਲੈ ਆਵਾਂਗੇ ਔਰ ਅਸੀਂ ਜਿੰਨੇ ਲੋਕ ਇੱਥੇ ਆਉਂਦੇ ਨੇ।
ਇਹ ਸਮੁੱਚਾ ਖਾਲਸਾ ਪੰਥ, ਸਮੂਹ ਗੁਰੂ ਨਾਨਕ ਨਾਮ ਲੇਵਾ ਮਾਈ ਭਾਈ, ਧੰਨ ਧੰਨ ਸਾਹਿਬ ਸਤਿਗੁਰੂ ਸ੍ਰੀ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਦਾ ਜੋਤੀ ਜੋਤ ਗੁਰਪੁਰਬ ਮਨਾ ਰਹੇ। ਇਹ ਉਹ ਪਵਿੱਤਰ ਧਰਤੀ ਆ ਜਿੱਥੇ ਸਤਿਗੁਰ ਨੇ ਉਦਾਸੀਆਂ ਤੋਂ ਬਾਅਦ ਲੰਬਾ ਅਰਸਾ ਇਸ ਧਰਤੀ ਤੇ ਕੀਰਤਨ ਵੀ ਕੀਤਾ ਤੇ ਜਿਹੜੇ ਕੁਰਾਹੇ ਪਏ ਲੋਕ ਉਹਨਾਂ ਨੂੰ ਸਤਿਗੁਰੂ ਜੀ ਨੇ ਰਾਹ ਤੇ ਵੀ ਪਾਇਆ। ਸੋ ਗੁਰੂ ਸਾਹਿਬ ਜੀ ਦੇ ਪਵਿੱਤਰ ਸਿਧਾਂਤ ਸਾਨੂੰ ਬਖਸ਼ਿਸ਼ ਕੀਤੇ। ਮੈਂ ਕਿਉਂਕਿ ਅੱਜ ਇੱਥੇ ਭਾਵੇਂ ਆ ਆਫਤਾਂ ਚੱਲ ਰਹੀ ਆ, ਪਰ ਫਿਰ ਵੀ ਲੋਕਾਂ ਦਾ ਦੇਖਦਾ ਵੀ ਲੋਕਾਂ ਦੀ ਗੁਰੂ ਪ੍ਰਤੀ ਆਸਥਾ ਕਿੱਡੀ ਵੱਡੀ ਆ। ਵੱਡੀ ਗਿਣਤੀ ਦੇ ਵਿੱਚ ਸਾਰੇ ਆਪਣੇ ਘਰਾਂ ਦੇ ਕਾਰਜਾਂ ਨੂੰ ਛੱਡ ਕੇ ਇੱਥੇ ਗੁਰੂ ਪ੍ਰਤੀ ਆਪਣਾ ਆਸਥਾ ਦੇ ਵਿੱਚ ਅੱਜ ਪਹੁੰਚੇ ਆ। ਮੈਂ ਸਾਰਿਆਂ ਦਾ ਹੀ ਦਿਲ ਦੀਆਂ ਡੂੰਘਾਈਆਂ ਤੋਂ ਧੰਨਵਾਦ ਕਰਦਾ। ਸਾਡਾ ਵੀਰ ਸਰਦਾਰ ਸੁੱਚਾ ਸਿੰਘ ਲੰਗਾਹ ਸਾਹਿਬ, ਜਿਹੜੇ ਇਸ ਸਾਡੇ ਗੁਰਦਾਸਪੁਰ ਹਲਕੇ ਦੀ ਬਤੌਰ ਸ਼੍ਰੋਮਣੀ ਅਕਾਲੀ ਦਲ ਅਗਵਾਈ ਵੀ ਕਰਦੇ ਆ, ਉਹ ਉਚੇਚੇ ਤੌਰ ਤੇ ਸਾਰਿਆਂ ਨੂੰ ਕਈ ਦਿਨਾਂ ਤੋਂ ਇਸ ਹਲਕੇ ਦੇ ਵਿੱਚ ਜਿਹੜੇ ਹੜ੍ਹ ਪੀੜਤ ਆ ਉਹਨਾਂ ਦੇ ਯਤਨਾਂ ਦੇ ਵਿੱਚ ਲੱਗੇ ਹੋਏ ਆ। ਸੁਖਵਿੰਦਰ ਸਿੰਘ ਆਵਾਦਾਨ ਅਮਰ ਸ਼ਹੀਦ ਭਾਈ ਸਤਵੰਤ ਸਿੰਘ ਜੀ ਦੇ ਭਤੀਜੇ ਆ, ਉਹ ਆਪਣੇ ਤੌਰ ਤੇ ਜੁਟੇ ਹੋਏ ਆ। ਜਿੰਨੇ ਵੀ ਚਾਹੇ ਸ਼੍ਰੋਮਣੀ ਕਮੇਟੀ ਦੇ ਮੈਂਬਰ ਸਾਹਿਬਾਨ ਆ, ਸ਼੍ਰੋਮਣੀ ਅਕਾਲੀ ਦਲ ਦੇ ਹਲਕਾ ਇੰਚਾਰਜ, ਪ੍ਰਧਾਨ, ਸਾਰੇ ਇਹਨਾਂ ਕਾਰਜਾਂ ਦੇ ਵਿੱਚ ਜੁਟੇ ਹੋਏ। ਇਹ ਸਤਿਗੁਰੂ ਜੀ ਨੇ ਸਾਨੂੰ ਪਵਿੱਤਰ ਸਿਧਾਂਤ ਬਖਸ਼ਿਸ਼ ਕੀਤਾ ਸੀ ਕਿ ਸਮੁੱਚੀ ਮਨੁੱਖਤਾ ਦਾ ਹਮੇਸ਼ਾ ਹੀ ਭਲਾ ਜਿਹੜਾ ਆ ਉਹ ਲੋਚਣਾ। ਇਹੀਓ ਕਾਰਨ ਹੈ ਕਿ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਨੂੰ ਜਗਤ ਗੁਰੂ ਕਰਕੇ ਵੀ ਜਾਣਿਆ ਜਾਂਦਾ। ਗੁਰੂ ਸਾਹਿਬ ਜੀ ਦੀ ਏਡੀ ਅਪਾਰ ਤੇ ਕਿਰਪਾ ਉਦਾਸੀਆਂ ਦੇ ਵਿੱਚ, ਦੇਸ਼ ਤੇ ਵਿਦੇਸ਼ ਦੇ ਵਿੱਚ ਵੀ, ਅੱਜ ਵੀ ਜਿੱਥੇ ਗੁਰੂ ਸਾਹਿਬ ਨੇ ਚਰਨ ਪਾਏ ਆ ਉੱਥੇ ਲੋਕ ਉਸ ਥਾਂ ਨੂੰ, ਆਸਥਾ ਨੂੰ ਅੱਜ ਵੀ ਪੂਜਦੇ ਆ। ਸੋ ਮੈਂ ਜਿੱਥੇ ਅੱਜ ਇਸ ਪਵਿੱਤਰ ਮੁਬਾਰਕ ਸਤਿਗੁਰਾਂ ਦੇ ਜੋਤੀ ਜੋਤ ਗੁਰਪੁਰਬ ਦੇ ਉੱਤੇ ਸਾਰਿਆਂ ਨੂੰ ਇਹ ਕਹਿਣਾ ਚਾਹੁੰਦਾ, ਸਾਰੇ ਗੁਰ ਸ਼ਬਦ ਦੇ ਲੜ ਲੱਗੀਏ, ਦੇਹਧਾਰੀ ਤੇ ਪਖੰਡੀਆਂ ਦੰਭੀਆਂ ਤੋਂ ਬਚੀਏ, ਕੇਵਲ ਤਾਂ ਕੇਵਲ ਗੁਰ ਸ਼ਬਦ ਦੇ ਨਾਲ ਜੁੜੀਏ। ਤੇ ਆਹ ਜਿਹੜਾ ਔਖਾ ਸਮਾਂ ਚੱਲ ਰਿਹਾ, ਕਿਉਂਕਿ ਜਿਨ੍ਹਾਂ ਨੇ ਤਾਂ ਹੰਢਾਇਆ ਜਾਂ ਜਿਹੜੇ ਹੰਢਾ ਰਹੇ ਉਹਨਾਂ ਨੂੰ ਪਤਾ ਹੁੰਦਾ, ਇਹਦੇ ਵਿੱਚ ਇੱਕ ਦੂਏ ਦੇ ਮਦਦਗਾਰ ਬਣੀਏ।
ਕਿਉਂਕਿ ਇਹ ਪੈਰਲਲ ਹੀ ਰਿਹਾ, ਗੁਰੂ ਕਾਲ ਤੋਂ ਚੱਲਦਾ ਰਿਹਾ। ਗੁਰੂ ਨਾਨਕ ਦੇਵ ਪਾਤਸ਼ਾਹ ਵੇਲੇ ਵੀ ਚੱਲਦਾ ਸੀ, ਜਿਹੜੇ ਸਤਿਗੁਰਾਂ ਨੇ ਇੱਕ ਓਂਕਾਰ ਦਾ ਹੋਕਾ ਦਿੱਤਾ, ਬਹੁਤਿਆਂ ਨੇ ਵਿਰੋਧ ਸਤਿਗੁਰੂ ਜੀ ਦਾ ਕੀਤਾ ਸੀ। ਪਰ ਅੱਜ ਮੈਂ ਦੇਖਦਾ ਕੇਵਲ ਤਾਂ ਕੇਵਲ ਵਿਰੋਧ ਕੇਵਲ ਵਿਰੋਧ ਲਈ ਕੀਤਾ ਜਾਂਦਾ, ਤੇ ਜੇ ਕੋਈ ਭਲੇ ਦੇ ਕਾਰਜਾਂ 'ਚ ਕੋਈ ਜਥੇਬੰਦੀਆਂ ਲੱਗੀਆਂ ਆ, ਉਹਨਾਂ ਦਾ ਸਹਿਯੋਗ ਕਰੀਏ, ਨਾ ਕਿ ਆਪਾਂ ਕੌਮ ਦੇ ਵਿੱਚ ਵੰਡੀਆਂ ਪਾਈਏ। ਤੇ ਕਈ ਵਾਰੀ ਸਿਆਸੀ ਰੋਟੀਆਂ ਵੀ ਸੇਕਣ ਲੱਗ ਪੈਂਦੇ ਆ। ਉਹ ਗੁਰੂ ਸਾਹਿਬ ਕਿਰਪਾ ਕਰਨ, ਇੱਦਾਂ ਦਿਆਂ ਨੂੰ ਵੀ ਸੁਮੱਤ ਦੇਣ। ਇਸ ਸਮੇਂ ਦੇ ਵਿੱਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਸ਼੍ਰੋਮਣੀ ਅਕਾਲੀ ਦਲ ਤੇ ਦੂਸਰੀਆਂ ਸਾਰੀਆਂ ਜਥੇਬੰਦੀਆਂ, ਐਨ ਜੀ ਓਜ਼, ਹੋਰ ਵੀ, ਉਹ ਸਾਰੀਆਂ ਇਕਜੁੱਟਤਾ ਦੇ ਨਾਲ ਮਨੁੱਖਤਾ ਦੇ ਭਲੇ ਲਈ ਕਾਰਜ ਕਰ ਰਹੀਆਂ। ਸੋ ਉਹਨਾਂ ਦੇ ਵਿੱਚ ਆਪਾਂ ਸਾਰਿਆਂ ਦਾ ਸਹਿਯੋਗ ਕਰੀਏ। ਇਹੋ ਪਰਮਾਤਮਾ ਨੂੰ ਚਾਹੁੰਦਾ।
ਪ੍ਰਧਾਨ ਜੀ, ਅਰਕਾ ਜਥਾ ਜਿਹੜਾ ਪਾਕਿਸਤਾਨ ਜਾ ਰਿਹਾ ਜਾਂ ਨਹੀਂ ਜਾ ਰਿਹਾ ਜੀ?
ਸਾਡੇ ਤਾਂ ਤਕਰੀਬਨ ਪਾਸਪੋਰਟ ਸਾਰੇ ਚੱਲ ਗਏ ਸੀ। ਇੱਕ ਕਾਫੀ ਲੰਬੇ ਸਮੇਂ ਤੋਂ ਅਸੀਂ ਉਹਨਾਂ ਤੋਂ ਮੰਗ ਵੀ ਕਰਦੇ ਸੀ ਵੀ ਜੇ ਅਸੀਂ ਤਿੰਨ ਹਜ਼ਾਰ ਪਾਸਪੋਰਟ ਭੇਜਦੇ ਹਾਂ ਤਾਂ ਦੋ ਹਜ਼ਾਰ ਦਾ ਵੀਜ਼ਾ ਲੱਗਦਾ, ਪਰ ਪਿਛਲੇ ਸਮੇਂ ਤੋਂ ਉਹਨੇ ਕਿਹਾ ਵੀ ਨਹੀਂ, ਤੁਹਾਡੇ ਸਾਰੇ ਲੱਗਿਆ ਕਰਨਗੇ, ਤੇ ਲੱਗਦੇ ਵੀ ਆ। ਪਰ ਸੈਂਟਰ ਸਰਕਾਰ ਇੱਕ ਪਾਸੇ ਤਾਂ ਮੈਚ ਕਰਾ ਰਹੀ ਆ, ਉੱਥੇ ਕੋਈ ਖਤਰਾ ਨਹੀਂ। ਤੇ ਜੇ ਗੁਰੂ ਕੇ ਸਿੱਖਾਂ ਨੇ ਆਪਣੀ ਉਸ ਪਵਿੱਤਰ ਧਰਤੀ ਤੇ ਨਤਮਸਤਕ ਹੋਣ ਜਾਣਾ, ਜੇ ਇਸ ਪਵਿੱਤਰ ਧਰਤੀ ਤੇ ਸਤਿਗੁਰੂ ਜੀ ਨੇ ਲੰਬਾ ਅਰਸਾ, ਜਿੱਥੇ ਸਤਿਗੁਰਾਂ ਨੇ ਉਸ ਧਰਤੀ ਤੇ ਪ੍ਰਕਾਸ਼ ਧਾਰਿਆ, ਉੱਥੋਂ ਸਿੱਖਿਆਵਾਂ ਵੀ ਬਹੁਤ ਦਿੱਤੀਆਂ ਸੀ। ਸੋ ਸਰਕਾਰ ਨੂੰ ਮੈਂ ਦੁਬਾਰਾ ਫਿਰ ਕੱਲ੍ਹ ਵੀ ਬੇਨਤੀ ਕੀਤੀ ਸੀ, ਅੱਜ ਵੀ ਕਹਿਣਾ ਕਿ ਕਈ ਵਾਰੀ ਫਿਰ ਇੱਦਾਂ ਦੀਆਂ ਗੱਲਾਂ ਦੇ ਨਾਲ ਨਸੂਰ ਬਣ ਜਾਂਦੇ ਆ। ਆਪਾਂ ਇਹਨਾਂ ਨੂੰ ਸਾਰੇ ਜਥੇ ਨੂੰ ਇਜਾਜ਼ਤ ਦਈਏ ਤਾਂ ਕਿ ਉਹ ਜਾ ਕੇ ਗੁਰੂ ਪਾਤਸ਼ਾਹ ਦਾ ਪ੍ਰਕਾਸ਼ ਦਿਹਾੜਾ ਉਸ ਨਨਕਾਣੇ ਦੀ ਧਰਤੀ ਤੇ, ਪੰਜਾ ਸਾਹਿਬ ਦੀ ਧਰਤੀ ਤੇ ਮਨਾ ਕੇ ਆਉਣ।